ਸਰ, ਚੋਰਾਂ ਨੂੰ ਇਸ ਚੀਜ਼ ਦੀ ਭਨਕ ਹੈ ਕਿ ਨਹੀਂ ਹੈ, ਹੁਣ ਪ੍ਰਸ਼ਾਸਨ ਦਾ ਹੀ ਹਾਲ ਦੇਖ ਲਓ। ਸਵੇਰੇ ਫੋਨ ਮਾਰਿਆ 112 ਤੇ, ਮੌਕੇ ਤੇ ਪੀਸੀਆਰ ਆਈ, ਮੌਕਾ ਦੇਖ ਕੇ ਚੱਲ ਗਈ। ਉਹ ਤੋਂ ਬਾਅਦ ਕਮਲਜੀਤ ਜੀ ਆਪਣਾ ਏਐਸਆਈ ਸਾਹਿਬ ਆਏ 2 ਮਿੰਟ ਲਈ, ਉਹਨਾਂ ਨੂੰ ਕਾਲ ਆ ਗਈ। ਚਲੋ ਠੀਕ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀਆਂ ਬਹੁਤ ਨੇ, ਕਿਤੇ ਐਕਸੀਡੈਂਟ ਹੋ ਗਿਆ ਤੇ ਚੱਲ ਗਏ। ਮੁੜ ਕੇ ਹਾਲ ਤੱਕ ਕੋਈ ਪੁੱਛਣ ਵੀ ਨਹੀਂ ਆਇਆ ਹੈਗਾ। ਤੇ ਜੀ ਮੈਨੂੰ ਹੀ ਪਤਾ ਲੱਗਾ ਕਿ ਮੇਰੇ ਹੀ ਗੁਆਂਢ 'ਚ ਚਾਰ ਪੰਜ ਜਗ੍ਹਾ ਚੋਰੀਆਂ ਹੋ ਗਈਆਂ। ਤੇ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਆ। ਦੇਖੋ, ਪੁਲਿਸ ਦੀ ਮੇਨ ਰੋਡ ਆ, ਮੈਟਰੋ ਰੋਡ ਆ, ਹਾਈਵੇ ਰੋਡ ਹੈਗੀ ਆ, ਨਾਲ ਹੀ ਵਿਸ਼ਨੂੰ ਮੰਦਰ ਦਾ ਸਿਕਿਉਰਿਟੀ ਗਾਰਡ ਹੁੰਦੇ ਆ। ਤੇ ਦੇਖ ਲਓ, ਪੁਲਿਸ ਤਾਂ ਦੇਖੋ ਜੀ ਡਰਦੀ ਕਹਿ ਲਓ ਜਾਂ ਕੁਝ ਵੀ ਕਹਿ ਸਕਦੇ ਆ, ਸਭ ਮਿਲੇ ਹੋਏ ਨੇ।
ਹੁਣ ਉਹੀ ਤਾਂ ਗੱਲ ਹੈ ਨਾ, ਕੰਪਲੇਂਟ ਦੇ ਵਿੱਚ ਉਹ ਏਸੀ ਦੀ ਪਾਈਪਾਂ ਚੋਰੀ ਹੋ ਗਈਆਂ, ਜਾਂ ਤਾਂ ਇੱਕ ਕੁਐਸਚਨ ਹੁੰਦਾ ਕਿ ਤੁਸੀਂ ਇੰਸ਼ੋਰੈਂਸ ਹੈਗੀ, ਇੰਸ਼ੋਰੈਂਸ ਲੈ ਲਓ, ਨਹੀਂ ਤਾਂ ਕੀ ਚੋਰੀ ਦੀ ਕੰਪਲੇਂਟ ਲਿਖਾਊਂਗਾ? ਪਾਈਪਾਂ ਦਾ 2-3 ਹਜ਼ਾਰ ਰੁਪਏ ਦਾ ਖਰਚਾ ਤੇ ਉਹਦੇ ਨਾਲੋਂ ਵੱਧ ਤਾਂ ਮੇਰਾ ਤੇਲ ਲੱਗ ਜੂਗਾ ਪ੍ਰਸ਼ਾਸਨ ਕੋਲ ਜਾਂਦੇ ਜਾਂਦੇ।
ਹੁਣ ਕੱਲ ਨੂੰ ਦੇਖੋ, ਅੱਜ ਇਹਦੀ ਤਿਆਰੀ ਨਾਲ 4 ਘੰਟੇ ਲਾ ਕੇ ਗਏ ਨੇ। ਅੱਜ ਆਪਾਂ ਕੰਪਲੇਂਟ ਪ੍ਰਸ਼ਾਸਨ FIR ਵਗੈਰਾ ਨਹੀਂ ਦਰਜ ਕਰਦਾ, ਕੱਲ ਉਹਨਾਂ ਨੇ ਹੌਸਲੇ ਹੋਰ ਬੁਲੰਦ ਹੋ ਜਾਣੇ ਆ, ਉਹਨਾਂ ਨੇ ਉੱਪਰੋਂ ਕੰਧ ਤੋੜ ਕੇ ਅੰਦਰ ਵੜ ਜਾਣਾ, ਮੇਰੇ ਅੰਦਰ ਏਸੀ ਪਿਆ, ਲੈਪਟਾਪ ਪਿਆ, ਕੁਝ ਵੀ ਕਰ ਸਕਦੇ ਨੇ।
ਜੇ ਪ੍ਰਸ਼ਾਸਨ ਕਰਦਾ ਹੁੰਦਾ ਤਾਂ ਦੁਕਾਨਦਾਰ ਆਪਣੇ ਆਪ ਨੈਚੁਰਲੀ ਹੈ, ਉਹ ਕਹਿੰਦਾ ਮੇਰਾ 100 ਵੀ ਗਿਰਿਆ ਤਾਂ ਮੈਂ ਕੰਪਲੇਂਟ ਕਰੂੰਗਾ, ਠੀਕ ਹੈ ਨਾ? ਬਾਹਰਲੀ ਕੰਟਰੀਆਂ 'ਚ ਵੀ ਤਾਂ 100 ਰੁਪਏ ਪਿੱਛੇ ਵੀ ਕੰਪਲੇਂਟ, ਸਜ਼ਾ ਤਾਂ ਉਨੀ ਹੈ ਨਾ। ਇੱਥੇ ਗੱਲ ਤਾਂ ਇੱਕੋ ਹੀ ਹੈ ਨਾ। ਹੁਣ ਇੱਥੇ ਫਿਰ ਸ਼ਿਕਾਇਤ ਤਾਂ ਪ੍ਰਸ਼ਾਸਨ ਕੋਲ ਹੀ ਕਰਨੀ ਹੈ ਨਾ, ਅਸੀਂ ਕਿਹਦੇ ਕੋਲ ਜਾ ਕੇ ਸ਼ਿਕਾਇਤ ਕਰਨੀ ਹੈ? ਪ੍ਰਸ਼ਾਸਨ ਕੋਲ। ਪ੍ਰਸ਼ਾਸਨ ਤਾਂ ਕਹਿ ਦੂਗਾ ਚਲੋ ਕੋਈ ਗੱਲ ਨਹੀਂ, ਛੋਟੀ ਹੋਈ ਆ, ਕੋਈ ਨਹੀਂ, ਬਚਾਅ ਹੋ ਗਿਆ।
ਜਿਹੜੀ ਉਹਨਾਂ ਨੇ ਗੱਲ ਕਹਿਤੀ ਕਿ ਚੋਰੀ ਨਹੀਂ ਹੋਈ, ਇਟ ਮੀਨ ਵੀ ਚੋਰੀ ਕਰਾਈ ਵੀ ਨਾ ਨਹੀਂ ਹੈ। ਇਹ ਬੰਦੇ ਮਿਲੇ ਹੋਏ ਨੇ ਸਾਰੇ ਇਹਨਾਂ ਦੇ, ਜਿਹੜਾ ਹੁਣੇ ਚੋਰਾਂ ਦਾ ਸਾਥ ਦੇ ਰਹੇ ਵਿਦਆਊਟ ਐਨੀ ਇਨਵੈਸਟੀਗੇਸ਼ਨ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਆ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੇਨ ਮੈਟਰੋ ਰੋਡ ਦੇ ਉੱਤੇ ਖੜੇ ਆ, ਜਿੱਥੇ ਚੋਰਾਂ ਨੇ ਰਾਤ ਨੂੰ ਬਾਰਿਸ਼ ਦੇ ਵਿੱਚ ਆਤੰਕ ਮਚਾਤਾ। ਆਤੰਕ ਹੀ ਮਚਾਤਾ ਕਿ ਇੱਕ ਸ਼ੋਰੂਮ ਹੈ ਬੂਟਾਂ ਦਾ ਤੇ ਨਾਲ ਚਾਰ ਪੰਜ ਦੁਕਾਨਾਂ, ਉੱਤੇ ਚੋਰਾਂ ਨੇ ਰਾਤ ਨੂੰ ਧਾਵਾ ਬੋਲ ਦਿੱਤਾ। ਗੱਲ ਕੀਤੀ ਜਾਵੇ Ludhiana ਸ਼ਹਿਰ ਤੇ, Ludhiana ਸ਼ਹਿਰ ਦਾ ਲਾਅ ਐਂਡ ਆਰਡਰ ਬਿਲਕੁਲ ਹੀ ਖਰਾਬ ਹੁੰਦਾ ਜਾ ਰਿਹਾ ਕਿ ਹੀਰੋ ਬੇਕਰੀ, ਸਿੱਧੀ ਬੇਕਰੀ ਵਾਲੇ ਦੇ ਸਰੇਆਮ ਗੋਲੀਆਂ ਚਲਾਈਆਂ ਜਾਂਦੀਆਂ। ਉਸ ਤੋਂ ਬਾਅਦ ਤਾਜਪੁਰ ਰੋਡ ਦੇ ਉੱਤੇ ਜਿਹੜੀ ਪਾਨ ਦੇ ਖੋਖੇ ਵਾਲੇ ਨਾਲ ਐਕਟਿਵਾ ਖੋਹ ਕਰ ਲਿੱਤੀ ਜਾਂਦੀ ਹੈ। ਕਈ ਮਾਮਲੇ Ludhiana ਸ਼ਹਿਰ ਦੇ ਐਸੇ ਨੇ ਜੋ ਹਜੇ ਤੱਕ ਅਨਟਰੇਸ ਮਾਮਲੇ ਨੇ, ਲੇਕਿਨ Ludhiana ਦਾ ਇਹ ਮਾਮਲਾ ਜਿਹੜਾ ਹੈਗਾ, ਵੱਡਾ ਮਾਮਲਾ ਕਿ ਦੀਵਾਰ ਤੱਕ ਤੋੜੀ ਗਈ ਹੈ। ਤੁਹਾਨੂੰ ਲੈ ਕੇ ਚੱਲਦੇ ਹਾਂ, ਇਹ ਦੁਕਾਨ ਤੁਹਾਨੂੰ ਦਿਖਾ ਰਹੇ ਹਾਂ, ਨਾਲ ਦੁਕਾਨਾਂ ਹੈਗੀਆਂ ਨੇ, ਨਾਲ ਚੱਲਦੇ ਹਾਂ ਤੁਹਾਨੂੰ ਜਿੱਥੋਂ ਦੀ ਉਹ ਚੋਰ ਸਭ ਤੋਂ ਪਹਿਲੇ ਐਂਟਰੀ ਕਰਦੇ ਨੇ। ਉਹ ਵੀਡੀਓ ਤੁਸੀਂ ਦੇਖ ਰਹੇ ਹੋ ਜਿੱਥੋਂ ਸਭ ਤੋਂ ਪਹਿਲੇ ਚੋਰ ਐਂਟਰੀ ਕਰਨਗੇ। ਇਹ ਬਿਲਡਿੰਗ ਜਿਹੜੀ ਹੈ ਬੰਦ ਪਈ ਹੁੰਦੀ ਹੈ, ਇਹਦਾ ਤਾਲਾ ਤੋੜਿਆ ਜਾਂਦਾ ਵਾ, ਇਹਦਾ ਤਾਲਾ ਤੋੜ ਕੇ ਇਹਦੇ ਅੰਦਰ ਆਇਆ ਜਾਂਦਾ। ਆਹ ਤਾਲਾ ਤੋੜਿਆ ਗਿਆ ਜੀ, ਆਹ ਦੇਖੋ, ਇਹ ਤਾਲੇ ਦੇ ਸਾਰੇ ਪੁਆਇੰਟ ਤੋੜ ਦਿੱਤੇ ਗਏ ਨੇ। ਉਸ ਤੋਂ ਬਾਅਦ ਅੰਦਰ ਦਾਖਲ ਹੁੰਦੇ ਨੇ, ਸ਼ਟਰ ਨਹੀਂ ਟੁੱਟਦਾ, ਇੱਥੋਂ ਦੀ 9 ਇੰਚੀ ਦੀਵਾਰ ਨੂੰ ਖੱਡਾ ਕੱਢਦੇ ਨੇ।
ਖੱਡਾ ਕੱਢਣ ਤੋਂ ਬਾਅਦ ਜੋ ਬੂਟ ਹੁੰਦੇ ਨੇ ਇੱਥੋਂ ਕੱਢਦੇ ਨੇ, ਲੇਕਿਨ ਇੱਕ ਪੇਅਰ ਹੀ ਜਾਂਦਾ ਹੈ, ਲੇਕਿਨ ਆਹ ਟੈਗ ਜਿਹੜਾ ਬਾਹਰ ਆ ਜਾਂਦਾ ਵਾ, ਜੋ ਵੀਡੀਓ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ ਸਾਫ਼ ਤਸਵੀਰ ਹੈ ਕਿ ਚਾਰ ਪੇਅਰ ਜਿਹੜੇ ਨੇ ਇੱਥੋਂ ਹੀ ਚੋਰੀ ਕਰਕੇ ਲੈ ਗਏ। ਅਗਰ ਇਹ ਪੌੜੀ ਨਾ ਲੱਗੀ ਹੁੰਦੀ ਤਾਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਕਿੰਨਾ ਕੁ ਆਤੰਕ ਮਚਾਉਂਦੇ। ਇਹ ਤਸਵੀਰ ਮੋਤੀ ਨਗਰ ਥਾਣੇ ਦੀ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਮੋਤੀ ਨਗਰ ਥਾਣਾ ਇੱਥੋਂ ਦੀ ਮਹਿਜ਼ ਅੱਧਾ ਮੀਟਰ ਦੀ ਦੂਰੀ ਤੇ ਹੀ ਹੈ। ਬਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਮੋਹਿਤ ਖੁੱਲਰ।
ਤੁਹਾਡੀ ਦੁਕਾਨ ਹੈ?
ਹਾਂਜੀ, ਮੇਰਾ ਸ਼ੋਰੂਮ ਆ, ਫਾਦਰ ਸਾਹਿਬ ਦੇਖਦੇ ਨੇ।
ਪੇਸ਼ੇ ਤੋਂ ਵਕੀਲ ਹੋ?
ਮੈਂ ਐਡਵੋਕੇਟ ਆ ਜੀ।
ਵਕੀਲ ਸਾਹਿਬ, ਹੁਣ ਵਕੀਲ ਵੀ ਨਹੀਂ ਬਖਸ਼ੇ ਜਾ ਰਹੇ।
ਸਰ, ਉਹੀ ਤਾਂ ਗੱਲ ਆ, ਮੈਂ ਕਿਸੇ ਸਰਕਾਰ ਤੇ ਨਿਸ਼ਾਨਾ ਨਹੀਂ ਲਾਣਾ ਚਾਹੁੰਦਾ। ਜਦੋਂ ਦੀ ਆਪ ਸਰਕਾਰ ਆਈ ਆ, ਵਕੀਲ ਕੀ ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ। ਚਲੋ ਵਕੀਲ ਦਾ ਇੱਕ ਅਲੱਗ ਕੈਟੇਗਰੀ ਆ ਗਈ ਆ। ਇਹ ਤਾਂ
ਇੱਕ ਹੁੰਦਾ ਨਾ ਕਿ ਇਨਸਾਫ ਦਿਵਾਉਣ ਵਾਸਤੇ ਵਕੀਲ ਕੋ ਜਾਈਦਾ, ਅਗਰ ਪਰਚਾ ਹੁੰਦਾ ਤਾਂ ਐਂਟੀਸੈਪਟਰੀ ਕਰਾਉਣ ਵਾਸਤੇ ਬੇਲ ਵਕੀਲ ਕੋ ਜਾਈਦਾ। ਚੋਰਾਂ ਨੂੰ ਨਹੀਂ ਭਣਕ ਹੈਗੀ ਸੀ ਕੱਲ ਨੂੰ ਅਸੀਂ ਫਸ ਗਏ ਤਾਂ ਸਾਡੀ ਜ਼ਮਾਨਤ ਵੀ ਇੱਕ ਵਕੀਲ ਨੇ ਹੀ ਕਰਾਣੀ ਹੈ।
ਸਰ, ਚੋਰਾਂ ਨੂੰ ਇਸ ਚੀਜ਼ ਦੀ ਭਨਕ ਹੈ ਕਿ ਨਹੀਂ ਹੈ, ਹੁਣ ਪ੍ਰਸ਼ਾਸਨ ਦਾ ਹੀ ਹਾਲ ਦੇਖ ਲਓ। ਸਵੇਰੇ ਫੋਨ ਮਾਰਿਆ 112 ਤੇ, ਮੌਕੇ ਤੇ ਪੀਸੀਆਰ ਆਈ, ਮੌਕਾ ਦੇਖ ਕੇ ਚਲ ਗਈ। ਉਹ ਤੋਂ ਬਾਅਦ ਕਮਲਜੀਤ ਜੀ ਆਪਣਾ ਏਐਸਆਈ ਸਾਹਿਬ ਆਏ 2 ਮਿੰਟ ਲਈ, ਉਹਨਾਂ ਨੂੰ ਕਾਲ ਆ ਗਈ। ਚਲੋ ਠੀਕ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀਆਂ ਬਹੁਤ ਨੇ, ਕਿਤੇ ਐਕਸੀਡੈਂਟ ਹੋ ਗਿਆ ਉੱਥੇ ਚੱਲ ਗਏ, ਮੁੜ ਕੇ ਹਾਲ ਤੱਕ ਕੋਈ ਪੁੱਛਣ ਵੀ ਨਹੀਂ ਆਇਆ ਹੈਗਾ। ਤੇ ਜੀ ਮੈਨੂੰ ਹੀ ਪਤਾ ਲੱਗਾ ਕਿ ਮੇਰੇ ਹੀ ਗਵਾਂਢ 'ਚ ਚਾਰ ਪੰਜ ਜਗ੍ਹਾ ਚੋਰੀਆਂ ਹੋ ਗਈਆਂ ਨੇ।
ਉਸੀ ਰਾਤ ਹੀ?
ਹਾਂਜੀ, ਕੱਲ ਰਾਤ ਹੀ ਹੋਈ ਆ। ਤੇ ਹੁਣ ਦੇਖੋ, ਜਿਹੜਾ ਵੀ ਬੰਦਾ ਆਇਆ 12:22 ਮਿੰਟਾਂ ਤੇ ਆਇਆ ਜੀ, ਤੇ ਸਵੇਰੇ 3:40 ਮਿੰਟਾਂ ਤੇ ਗਿਆ। 4 ਘੰਟੇ ਲਾ ਕੇ ਉਹਨੇ ਪੂਰੀ ਕੰਧ ਤੋੜੀ ਆ, ਦੀਵਾਰ ਤੋੜ ਕੇ ਅੰਦਰ ਘੁਸਣ ਦੀ ਕੋਸ਼ਿਸ਼ ਕੀਤੀ ਆ।
ਨਹੀਂ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇੱਥੇ ਕੋਈ ਰਹਿੰਦਾ ਨਹੀਂਗਾ?
ਇਹ ਸਰ ਫਲੈਟ ਹੈਗਾ ਰੋਕਮੈਨ ਦਾ, ਇਹ ਖਾਲੀ ਹੁੰਦਾ, ਗੈਸਟ ਇਹਨਾਂ ਦਾ ਗੈਸਟ ਹੀ ਰਹਿੰਦੇ ਆ ਕੇ। ਕਾਫੀ 6 ਮਹੀਨੇ ਤੋਂ ਤੇ ਕੋਈ ਨਹੀਂ ਆ ਰਿਹਾ ਹੈਗਾ। ਸਾਨੂੰ ਸੀਗਾ ਸ਼ਾਇਦ ਇਹਨਾਂ ਦੇ ਬੰਦੇ ਹੋਣਗੇ, ਅਸੀਂ ਕਾਲ ਕੀਤੀ, ਇਹਨਾਂ ਨੰਬਰ ਅਰੇਂਜ ਕੀਤਾ ਕਿ ਇਹਨਾਂ ਦੇ ਬੰਦੇ ਹੋਣਗੇ, ਪਰ ਦੇਖਿਆ ਕਿ ਨਹੀਂ। ਹੁਣ ਕਾਲ ਕੀਤੀ, ਰੋਕਮੈਨ ਤੋਂ ਬੰਦੇ ਆਏ ਨੇ, ਉਹ ਕਹਿੰਦੇ ਸਾਡਾ ਬੰਦ ਹੀ ਪਿਆ ਵਾ।
ਅੱਛਾ, ਬੰਦ ਪਿਆ।
ਬੰਦ ਹੀ ਪਿਆ ਜੀ ਇਹਨਾਂ ਦਾ, ਨਾ ਇਹ ਸੇਲ ਕਰ ਰਹੇ ਨੇ, ਨਾ ਕੁਝ ਕਰ ਰਹੇ ਨੇ।
ਰੈਕੀ ਕੀਤੀ ਗਈ ਹੋਊਗੀ ਨਾ?
ਹਾਂ, ਰੇਕੀ ਕੀਤੀ ਗਈ ਹੈ ਪੂਰੀ ਪ੍ਰੋਪਰ ਆ। ਪਤਾ ਲੱਗਾ ਕਿ ਸਾਡੇ ਸ਼ੋਰੂਮ 'ਚ ਵੀ ਆਏ ਹੋਣੇ ਆ ਕੋਈ। ਮੇਰੇ ਮੈਨੇਜਰ ਨੇ ਦੱਸਿਆ ਮੈਨੂੰ ਕਿ ਬੰਦੇ ਤਾਂ ਰੋਜ਼ ਆ ਰਹੇ ਨੇ, ਕੋਈ ਸਾਨੂੰ ਕੀ ਪਤਾ ਕਸਟਮਰ ਨੇ ਕੀ ਨੇ, ਕਿਉਂਕਿ ਇਹ 'ਚ ਪੂਰੀ ਰੇਕੀ ਨਾਲ ਹੀ ਕੰਮ ਕੀਤਾ ਗਿਆ, ਪਲੈਨਿੰਗ ਨਾਲ ਕੀਤਾ ਗਿਆ ਵਾ। ਤੇ ਹਾਲਾਤ ਤਾਂ ਹੁਣ ਇਹ ਪੈਦਾ ਹੋ ਗਏ ਨੇ ਕਿ ਆਪਾਂ ਚੁੱਪ ਵੀ ਨਹੀਂ ਰਹਿ ਸਕਦੇ। ਹੁਣ ਦੇਖੋ, ਵਾਰਦਾਤ ਛੋਟੀ, ਮੈਨੂੰ ਕਹਿੰਦੇ ਵਕੀਲ ਸਾਹਿਬ ਛੱਡੋ ਤੁਸੀਂ, ਕੀ ਕਰੋਗੇ, ਪੁਲਿਸ ਨੇ ਕੀ ਕਰਨਾ, ਕੰਪਲੇਂਟ ਕਰਨਾ ਕੋਈ ਫਾਇਦਾ ਤਾਂ ਹੈ ਨਹੀਂ।
ਮਤਲਬ ਵੱਡੀ ਵਾਰਦਾਤ ਦਾ ਇੰਤਜ਼ਾਰ ਕੀਤਾ ਜਾਂਦਾ ਕਿ ਵੱਡੀ ਵਾਰਦਾਤ ਹੁੰਦੀ ਫਿਰ ਅਸੀਂ ਕੁਝ ਕਰਦੇ।
ਬਸ ਮੁਲਾਜ਼ਮ ਵੀ ਇਹੀ ਕਹਿੰਦੇ ਨੇ, ਸਰ ਚਲੋ ਤੁਹਾਡਾ ਬਚਾਅ ਹੋ ਗਿਆ, ਤੁਸੀਂ ਕੰਧ ਕਰਾਓ। ਮੈਂ ਕਿਹਾ ਮੈਂ ਤਾਂ ਕੰਧ ਕਰਵਾ ਦਿੰਦਾ, ਰਾਤ ਨੂੰ ਫਿਰ ਇਲਜ਼ਾਮ ਹੋ ਜਾਊਗਾ, ਕੌਣ ਜ਼ਿੰਮੇਵਾਰ ਹੋਏਗਾ? ਜਦ ਤੱਕ ਮੀਡੀਆ ਆ ਕੇ ਕਵਰੇਜ ਖੜੇ, ਸੋਸ਼ਲ ਮੀਡੀਆ ਭਰਾ ਤੁਸੀਂ ਨਹੀਂ ਆਓ ਕਵਰ ਕਰੋਗੇ ਤੇ ਕਿੱਦਾਂ ਪਬਲਿਕ ਨੂੰ ਕਿਵੇਂ ਪਤਾ ਲੱਗੇਗਾ? ਉਹਦੇ ਥਰੂ ਹੀ ਦੇਖੋ ਗੁਆਂਢੀਆਂ ਤੋਂ ਪਤਾ ਲੱਗਾ ਕਿ ਥੋੜੇ ਦਿਨ ਪਹਿਲਾਂ ਇਹਨਾਂ ਦਾ ਏਸੀ ਚੋਰੀ ਹੋਇਆ ਆ। ਨਾਲ ਸਾਡੇ ਮੋਨਾਲੀਸਾ ਵਾਲੇ ਆ, ਉਹਨਾਂ ਦੀ ਇੱਕ ਉੱਪਰ ਦੀ ਵਾਇਰਿੰਗ ਚੋਰੀ ਹੋ ਗਈ ਆ। ਨਾਲ ਮੈਟ੍ਰਿਕਸ ਵਾਲੇ ਆ, ਉਹਨਾਂ ਦੀ ਤਾਰਾਂ ਚੋਰੀ ਹੋ ਗਈਆਂ ਆ। ਮੋਨਾਲੀਸਾ ਵਾਲੇ ਹੈਗੇ ਨੇ। ਤੇ ਦੇਖੋ ਤੁਸੀਂ 3-4 ਘੰਟੇ ਲਾ ਕੇ ਕੰਧ, 13 ਇੰਚ ਦੀ ਕੰਧ ਤੋੜੀ ਗਈ ਆ, ਸੁਰੰਗ ਬਣਾਈ ਗਈ ਆ, ਤੁਸੀਂ ਦੇਖ ਹੀ ਲਈ ਹੈਗੀ ਆ।
ਇੰਸਟਰੂਮੈਂਟ ਸਾਰੇ ਲੈ ਕੇ ਆਏ ਨੇ?
ਇੰਸਟਰੂਮੈਂਟ ਲੈ ਕੇ ਆਏ।
ਮਤਲਬ ਸਾਰਾ ਹਥਿਆਰ ਉਹਨਾਂ ਕੋਲ ਸੀਗੇ?
ਔਜ਼ਾਰ ਪੂਰੇ।
ਪੂਰੇ ਔਜ਼ਾਰ ਲੈ ਕੇ ਆਏ ਨੇ ਤੇ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਆ। ਦੇਖੋ, ਪੁਲਿਸ ਦੀ ਮੇਨ ਰੋਡ ਆ, ਮੈਟਰੋ ਰੋਡ ਆ, ਹਾਈਵੇ ਰੋਡ ਹੈਗੀ ਆ, ਨਾਲ ਹੀ ਵਿਸ਼ਵਨਾਥ ਮੰਦਰ ਦਾ ਸਿਕਿਉਰਿਟੀ ਗਾਰਡ ਹੁੰਦੇ ਆ।
ਤੇ ਦੇਖ ਲਓ, ਪੁਲਿਸ ਤਾਂ ਦੇਖੋ ਜੀ ਡਰਦੀ ਕਹਿ ਲਓ ਜਾਂ ਕੁਛ ਵੀ ਕਹਿ ਸਕਦੇ ਆ, ਸਭ ਮਿਲੇ ਹੋਏ ਨੇ।
ਨਾਲੇ ਚੋਰੀ ਨਾਲੇ ਪਿਕਨਿਕ, ਆਰਾਮ ਨਾਲ ਚੋਰੀ ਵੀ ਪਿਕਨਿਕ ਵੀ, 4 ਘੰਟੇ ਆਰਾਮ ਨਾਲ ਇੰਜੋਏ ਕਰਕੇ ਆਰਾਮ ਨਾਲ ਤੋੜ ਕੇ ਕੋਸ਼ਿਸ਼ ਕਰਕੇ ਗਏ।
ਮਤਲਬ ਮੀਟ ਮਾਰਟ ਦੇ ਦਾਰੂ ਵੀ ਲਿਆਏ ਹੋਣਗੇ ਤਾਂ ਹੀ ਇੰਨੀ ਦੇਰ ਲਾਤੀ।
ਹਾਂ, ਦਾਰੂ ਵੀ ਲਿਆਏ ਹੋਣੇ। ਹਾਂ, ਅਗਲਾ ਕਹਿੰਦੇ ਨਾਲੇ ਜਗ੍ਹਾ ਮਿਲ ਗਈ ਰਹਿਣ ਨੂੰ, ਪਿਕਨਿਕ ਮਨਾ ਕੇ ਨਾਲ ਆਰਾਮ ਨਾਲ ਚੋਰੀ ਕਰ ਰਹੇ।
ਤੁਸੀਂ ਕਹਿ ਰਹੇ ਹੋ
ਅੰਦਰ ਆ ਗਏ ਆ, ਅੰਦਰ ਤਾਂ ਫਿਰ ਬਾਹਰ ਦਾ ਕੁਝ ਰਿਹਾ ਨਹੀਂ ਹਿਸਾਬ ਤਾਂ। 4 ਘੰਟੇ ਲੈਣ ਭਾਵੇਂ 5 ਘੰਟੇ ਲੈਣ, ਆਰਾਮ ਨਾਲ ਚੋਰੀ ਕਰਨ ਦਾ ਪੂਰਾ ਮੌਕਾ ਹੈ।
ਉਹ ਤਾਂ ਮੌਕਾ ਸੀਗਾ ਪੂਰਾ, ਲੇਕਿਨ ਪ੍ਰਸ਼ਾਸਨ ਦੇ ਉੱਤੇ ਹੈਰਾਨਗੀ ਹੁੰਦੀ। ਵਕੀਲ ਸਾਹਿਬ ਕਹਿ ਰਹੇ ਨੇ ਕਿ ਪ੍ਰਸ਼ਾਸਨ ਕਹਿੰਦਾ ਰਹਿਣ ਦਿਓ।
ਦੇਖੋ, ਪ੍ਰਸ਼ਾਸਨ ਆਪਣੀ ਜਗ੍ਹਾ ਤੇ ਹੈਗੀ ਆ, ਹੁਣ ਅਸੀਂ ਤਾਂ
ਇਹਨਾਂ ਨੇ ਕੰਪਲੇਂਟ ਨਹੀਂ ਕੀਤੀ, ਦੱਸੋ ਤੁਸੀਂ ਕੰਪਲੇਂਟ ਕੀਤੀ?
ਤੁਸੀਂ ਨੇ
ਮੈਂ ਕੰਪਲੇਂਟ ਹੁਣ ਉਹੀ ਤਾਂ ਗੱਲ ਹੈ ਨਾ, ਕੰਪਲੇਂਟ ਦੇ ਵਿੱਚ ਉਹ ਏਸੀ ਦੀ ਪਾਈਪਾਂ ਚੋਰੀ ਹੋ ਗਈਆਂ। ਜਾਂ ਤਾਂ ਇੱਕ ਕੁਐਸਚਨ ਹੁੰਦਾ ਕਿ ਤੁਸੀਂ ਇੰਸ਼ੋਰੈਂਸ ਹੈਗੀ, ਇੰਸ਼ੋਰੈਂਸ ਲੈ ਲਓ, ਨਹੀਂ ਤਾਂ ਕੀ ਚੋਰੀ ਦੀ ਕੰਪਲੇਂਟ ਲਿਖਾਊਂਗਾ ਪਾਈਪਾਂ ਦੇ? 2-3 ਹਜ਼ਾਰ ਰੁਪਏ ਦਾ ਖਰਚਾ ਤੇ ਉਹਦੇ ਨਾਲੋਂ ਵੱਧ ਤਾਂ ਮੇਰਾ ਤੇਲ ਲੱਗ ਜੂਗਾ ਪ੍ਰਸ਼ਾਸਨ ਕੋਲ ਜਾਂਦੇ ਜਾਂਦਿਆਂ ਨੂੰ।
ਮਤਲਬ 2-3 ਹਜ਼ਾਰ ਰੁਪਏ ਕਮਾਉਣਾ ਸੌਖਾ ਥੋੜੀ ਨਾ ਹੈਗਾ ਬਾਊ ਜੀ।
ਸੌਖਾ ਤਾਂ ਨਹੀਂ ਹੈ, ਪਰ ਉਹਦੇ ਉੱਤੇ ਮੈਂ 2-3 ਹਜ਼ਾਰ ਹੋਰ ਲਗਾਊਂਗਾ ਨਾ ਫਿਰ।
ਹਾਂ, ਉਹ ਤਾਂ ਲੱਗਣਗੇ।
ਲਗਾਊਂਗਾ ਨਾ, ਕਿਉਂਕਿ ਪ੍ਰਸ਼ਾਸਨ ਕੇਸ ਕਰੂੰਗਾ, ਕੇਸ ਕਰਕੇ ਉਹ ਜਾਊਂਗਾ, ਫਿਰ ਦਿਹਾੜੀ ਵੀ ਤੋੜੂੰਗਾ, ਅਗਲੀ 2000 ਨੂੰ ਵੀ ਕੁੰਡੀ ਮਰਵਾਊਂਗਾ ਮੈਂ।
ਨਹੀਂ, ਮਤਲਬ ਇਹ ਤੋਂ ਚੋਰਾਂ ਨੇ ਫਿਰ ਇੱਕ ਸੀਖ ਲੈ ਲੈਣੀ ਹੈ, ਇਸ ਦੀ ਪਾਈਪਾਂ ਲਾ ਲਓ, ਕਿਸੇ ਨੇ ਕਾਰਵਾਈ ਤਾਂ ਕਰਾਣੀ ਨਹੀਂ ਹੈਗੀ।
ਹਾਂ, ਚੋਰਾਂ ਲਈ ਇਹ ਟਾਰਗੇਟ ਹੋ ਗਿਆ ਜਾਂ ਚੋਰਾਂ ਲਈ ਪ੍ਰਸ਼ਾਸਨ ਲਈ, ਦੋਨਾਂ ਲਈ ਟਾਰਗੇਟ ਇਹ ਹੋ ਗਿਆ ਕਿ ਛੋਟੀ ਮੋਟੀ ਚੋਰੀ ਦਾ ਕੋਈ ਆਫੈਂਸ ਨਹੀਂ ਬਣਦਾ, ਛੋਟੀ ਚੋਰੀ ਦਾ ਆਫੈਂਸ ਨਹੀਂ ਬਣਦਾ।
ਹਾਂ,
ਨਾ ਤਾਂ ਕਾਰਵਾਈ ਦੁਕਾਨਦਾਰ ਕਰੂਗਾ, ਨਾ ਪੁਲਿਸ ਕਰੂਗੀ,
ਦੁਕਾਨਦਾਰ ਵਿਚਾਰਾ ਖੱਜਲ ਖਰਾਬ ਹੋਊਗਾ, ਦੁਕਾਨਦਾਰ ਆ ਸੋਚ ਲੇਗਾ ਕਿ ਇਹ ਕਾਰਵਾਈ।
ਪ੍ਰਸ਼ਾਸਨ ਵੀ ਨਹੀਂ ਨਾ ਕਰੂਗਾ।
ਹਾਂ, ਪ੍ਰਸ਼ਾਸਨ ਤਾਂ ਕਹਿੰਦੇ ਕਰਦਾ।
ਪ੍ਰਸ਼ਾਸਨ ਜੇ ਕਰਦਾ ਹੁੰਦਾ ਤਾਂ ਦੁਕਾਨਦਾਰ ਕਰਦਾ ਨਾ।
ਹਾਂ
ਜੇ ਪ੍ਰਸ਼ਾਸਨ ਕਰਦਾ ਹੁੰਦਾ ਤਾਂ ਦੁਕਾਨਦਾਰ ਆਪਣੇ ਆਪ ਨੈਚੁਰਲੀ ਹੈ, ਉਹ ਕਹਿੰਦਾ ਮੇਰਾ 100 ਵੀ ਗਿਰਿਆ ਤਾਂ ਮੈਂ ਕੰਪਲੇਂਟ ਕਰੂੰਗਾ, ਠੀਕ ਹੈ ਨਾ?
ਬਿਲਕੁਲ,
ਬਾਹਰਲੀ ਕੰਟਰੀਆਂ 'ਚ ਵੀ ਤਾਂ 100 ਰੁਪਏ ਪਿੱਛੇ ਵੀ ਕੰਪਲੇਂਟ, ਸਜ਼ਾ ਤਾਂ ਉਨੀ ਹੈ ਨਾ।
ਉਹ ਬਾਹਰਲੇ ਮੁਲਕ ਨੇ ਬਾਊ ਜੀ।
ਗੱਲ ਤਾਂ ਇੱਕੋ ਹੀ ਹੈ ਨਾ। ਹੁਣ ਇੱਥੇ ਫਿਰ ਸ਼ਿਕਾਇਤ ਤਾਂ ਪ੍ਰਸ਼ਾਸਨ ਕੋਲ ਹੀ ਕਰਨੀ ਹੈ ਨਾ, ਅਸੀਂ ਕਿਹਦੇ ਕੋਲ ਜਾ ਕੇ ਸ਼ਿਕਾਇਤ ਕਰਨੀ ਹੈ? ਪ੍ਰਸ਼ਾਸਨ ਕੋਲ। ਪ੍ਰਸ਼ਾਸਨ ਤਾਂ ਕਹਿ ਦੂਗਾ ਚਲੋ ਕੋਈ ਗੱਲ ਨਹੀਂ, ਛੋਟੀ ਹੋਈ ਆ, ਕੋਈ ਨਹੀਂ, ਬਚਾਅ ਹੋ ਗਿਆ। ਮੀਨਸ ਕੀ ਹੈ ਬਚਾਅ ਹੋ ਗਿਆ ਦਾ?
ਆ ਸਾਰੇ
ਬਚਾਅ ਹੋ ਗਿਆ ਕਿ ਉਹ ਕਹਿੰਦਾ ਚਾਕੂ ਮਾਰਿਆ, ਮਰਨ ਤੋਂ ਬਚ ਗਿਆ, ਬਚਾਅ ਹੋ ਗਿਆ, ਤੂੰ ਕੰਪਲੇਂਟ ਨਾ ਲਿਖਾ।
ਤੇਰਾ ਬਚਾਅ ਹੋ ਗਿਆ। ਲੇਕਿਨ ਇਹਦੇ ਵਿੱਚ ਰਾਜਾ ਵੜਿੰਗ ਵੀ ਅੱਜ ਪਹੁੰਚੇ ਨੇ। ਕੱਲ ਸਿੱਧੀ ਬੇਕਰੀ ਦੇ ਮਾਮਲੇ ਦੇ ਵਿੱਚ ਕਈ ਲੀਡਰਸ਼ਿਪ ਐਸੇ ਕਾਂਗਰਸ ਦੇ ਪਹੁੰਚੇ ਨੇ, ਸੀਪੀ ਸਾਹਿਬ ਕੋਲ ਪਹੁੰਚੇ ਨੇ ਕਿ Ludhiana ਦੀ ਕਾਨੂੰਨ ਵਿਵਸਥਾ ਹੈ ਕਿੱਥੇ ਹੈ?
ਸਰ, ਕਾਨੂੰਨ ਵਿਵਸਥਾ ਤਾਂ Ludhiana ਦੀ ਬਿਲਕੁਲ ਹੀ ਖਰਾਬ ਆਪਾਂ ਕਹਿ ਸਕਦੇ ਹਾਂ। ਡੇਲੀ ਇੱਥੇ ਸਨੈਚਿੰਗ ਹੋ ਰਹੀ ਆ। ਇਹ ਮੈਟਰੋ ਰੋਡ ਆ ਸਰ, ਇਹ ਮਸ਼ਹੂਰ ਰੋਡ ਆ, ਇੱਥੇ ਐਕਸੀਡੈਂਟ ਵੀ ਡੇਲੀ ਹੋ ਰਿਹਾ,
ਬਿਲਕੁਲ,
ਸਨੈਚਿੰਗ ਦੇ ਵਾਸਤੇ ਮਸ਼ਹੂਰ ਹੈ।
ਸਨੈਚਿੰਗ ਹੋ ਰਹੀ ਆ, ਮੋਬਾਈਲ ਸਨੈਚ ਹੋ ਰਿਹਾ, ਗੋਲਡ ਹੋ ਰਿਹਾ ਵਾ। ਮੋਤੀ ਨਗਰ ਡੇਲੀ ਦੇ ਮੇਰੇ ਖਿਆਲ 10 ਤੋਂ 15 ਕੇਸ ਜਾਂਦੇ ਨੇ, ਲੇਕਿਨ ਪਰਚਾ ਕੋਈ ਨਹੀਂ ਹੋ ਰਿਹਾ।
ਮਤਲਬ ਤੁਸੀਂ ਹੁਣ ਸਟੈਂਡ ਲੈ ਕੇ ਖੜ ਗਏ ਹੋ, ਕਾਰਵਾਈ ਕਰਾਉਂਗੇ?
ਖੜ ਕਾਰਵਾਈ ਤਾਂ ਸਭ ਕਰਾਣੀ ਬਣਦੀ ਆ ਆਪਣੀ। ਅੱਜ ਚਲੋ ਰੱਬ ਦੀ ਕਿਰਪਾ ਨਾਲ ਤੇ ਸਾਡੇ ਪ੍ਰਭੂ ਦੀ ਕਿਰਪਾ ਨਾਲ ਬਚਾਅ ਹੋ ਗਿਆ ਕਿ ਅੰਦਰ ਨਹੀਂ ਵੜ ਪਏ। 4-5 ਹਜ਼ਾਰ ਦੀ ਚੋਰੀ ਤਾਂ ਚੋਰੀ ਹੈ ਨਾ ਇੱਕ ਇਨਸਾਨ ਲਈ।
ਹਾਂ ਬਿਲਕੁਲ।
ਚੋਰੀ ਦੇਖੋ, ਚੋਰੀ ਚੋਰੀ ਹੈ, ਜਾਂ 10 ਰੁਪਏ ਦੀ ਹੈ ਜਾਂ 10 ਕਰੋੜ ਰੁਪਏ ਦੀ ਆ। ਹੁਣ ਚੋਰੀ ਹੋਈ ਆ, ਹੁਣ ਕੱਲ੍ਹ ਨੂੰ ਦੇਖੋ, ਅੱਜ ਇੰਨੀ ਤਿਆਰੀ ਨਾਲ 4 ਘੰਟੇ ਲਾ ਕੇ ਗਏ ਨੇ। ਅੱਜ ਆਪਾਂ ਕੰਪਲੇਂਟ, ਪ੍ਰਸ਼ਾਸਨ FIR ਵਗੈਰਾ ਨਹੀਂ ਦਰਜ ਕਰਦਾ, ਕੱਲ੍ਹ ਉਹਨਾਂ ਨੇ ਹੌਸਲੇ ਹੋਰ ਬੁਲੰਦ ਹੋ ਜਾਣੇ ਆ, ਉਹਨਾਂ ਨੇ ਉੱਪਰੋਂ ਕੰਧ ਤੋੜ ਕੇ ਅੰਦਰ ਵੜ ਜਾਣਾ।
ਪੂਰਾ ਹਜ਼ਾਰ ਲੈ ਗਿਆ ਤੇ ਹੋਰ ਹਜ਼ਾਰ ਲੈ।
ਮੇਰੇ ਅੰਦਰ ਏਸੀ ਪਿਆ, ਲੈਪਟਾਪ ਪਿਆ, ਕੁਝ ਵੀ ਕਰ ਸਕਦੇ ਨੇ।
ਮਤਲਬ ਹੁਣ ਤੁਸੀਂ
ਅੱਜ ਤੋਂ 8 ਸਾਲ ਪਹਿਲਾਂ ਸਰ, ਮੈਂ ਛੋਟਾ ਡਿਟੇਲ ਚ ਦੱਸਣ ਲੱਗਾ, ਬਰੀਫ ਚ। ਅੱਜ ਤੋਂ 8 ਸਾਲ ਪਹਿਲਾਂ ਹੀ ਸਾਡੇ ਚੋਰੀ ਹੋਈ ਸੀਗੀ। ਉਸ ਟਾਈਮ 70-80 ਹਜ਼ਾਰ ਰੁਪਏ ਚੋਰੀ ਹੋਈ ਸੀ। ਠੀਕ ਹੈ, ਜ਼ੋਰ ਲਗਾ ਕੇ ਆਪਾਂ ਸੋਰਸ ਦਾ FIR ਕਟਾ ਲਈ ਸੀ। ਟਿਲ ਡੇਟ ਹਾਲ ਤੱਕ ਕੋਈ ਚੋਰ ਨਹੀਂ ਫੜਿਆ ਗਿਆ ਜੀ।
ਇਹ ਤੁਹਾਨੂੰ ਵੀ ਪਤਾ ਵਾ ਲਾਅ ਐਂਡ ਆਰਡਰ ਦਾ ਕੀ ਹਾਲ ਆ। ਮੈਂ ਆਪਣੇ ਲਾਅ ਬਾਰੇ ਗਲਤ ਨਹੀਂ ਕਹਿੰਦਾ, ਹਾਲਾਤ ਸਾਰੇ ਪ੍ਰਸ਼ਾਸਨ ਦੀ ਹੀ ਗਲਤੀ ਆ। ਮੇਨ ਤਾਂ ਸਰਕਾਰਾਂ ਦੀਆਂ ਗਲਤੀਆਂ ਹੁੰਦੀਆਂ ਨੇ ਜਿਹੜੇ ਕਿ ਨੱਥ ਨਹੀਂ ਪਾਉਂਦੇ ਹੈਗੇ।
ਬਿਲਕੁਲ, ਮੋਤੀ ਨਗਰ ਵੀ ਗੱਲ ਕਰਦੇ, ਜੋ ਆਈਓ ਉਹਨਾਂ ਨਾਲ ਗੱਲਬਾਤ ਕਰਦੇ ਆ। ਲੇਕਿਨ ਦੁਕਾਨ ਦਾ ਜਿਹੜਾ ਪਿੱਛੋਂ ਜਿਹੜਾ ਇੱਕ ਖੱਡਾ ਤੋੜਿਆ ਸੀਗਾ 13 ਇੰਚੀ ਦਾ, ਉਹਨੂੰ ਭਰਾਇਆ ਜਾ ਰਿਹਾ। ਲੇਕਿਨ ਇੱਥੇ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਮੈਟਰੋ ਰੋਡ ਹੈ Ludhiana ਦੀ, ਤੇ ਉਹ ਮੈਟਰੋ ਰੋਡ ਹੈ ਜਿੱਥੇ ਆਵਾਜਾਈ ਜਿਹੜੀ ਨਿਰੰਤਰ ਜਿਹੜੀ ਚੱਲਦੀ ਰਹਿੰਦੀ ਹੈ, ਇੱਥੇ ਰੁਕਦੀ ਨਹੀਂ ਹੈ ਆਵਾਜਾਈ, ਕਿਉਂਕਿ ਇਹ ਵੱਡਾ ਮੈਟਰੋ ਰੋਡ ਹੈ। ਇਹਦਾ ਰਸਤਾ ਜਿਹੜਾ ਵਾ ਹਾਈਵੇ ਨੂੰ ਜਾ ਕੇ ਟੱਚ ਹੁੰਦਾ ਵਾ, ਇੱਧਰੋਂ ਵੀ ਹਾਈਵੇ ਨੂੰ ਟੱਚ ਹੁੰਦਾ ਵਾ। ਤੁਸੀਂ ਇੱਧਰੋਂ ਚੰਡੀਗੜ੍ਹ ਨੂੰ ਜਾ ਸਕਦੇ ਹੋ, ਤੁਸੀਂ ਇੱਧਰੋਂ ਜਾਣਾ ਤਾਂ ਖੰਨਾ ਖੁੰਨਾ ਜਾ ਸਕਦੇ ਹੋ, ਅੰਬਾਲੇ ਜਾ ਸਕਦੇ ਹੋ, ਦਿੱਲੀ ਜਾਣਾ ਜਾ ਸਕਦੇ ਹੋ। ਲੇਕਿਨ ਇਹ ਦੁਕਾਨ ਤੁਹਾਨੂੰ ਇਸ ਕਰਕੇ ਦਿਖਾ ਰਹੇ ਜਿੱਥੇ ਖੱਡਾ ਖੋਦਿਆ ਗਿਆ। ਖੱਡਾ ਖੋਦਣ ਤੋਂ ਬਾਅਦ ਕਿੰਨੀਆਂ ਦੁਕਾਨਾਂ ਜਿਨ੍ਹਾਂ ਨੂੰ ਪੂਰਾ ਪੂਰਾ ਟਾਰਗੇਟ ਕੀਤਾ ਗਿਆ, ਤੁਹਾਨੂੰ ਅੰਦਰੋਂ ਦੁਕਾਨ ਦੇ ਹਾਲਾਤ ਦਿਖਾਉਂਦੇ ਆ। ਇਹ ਉਹ ਦੁਕਾਨ ਹੈ ਜੋ ਤੁਹਾਨੂੰ ਦਿਖਾਈ ਜਾ ਰਹੀ ਹੈ, ਜਿਹਦੇ ਖੱਡਾ ਕਿੱਥੇ ਕੀਤਾ ਸੀਗਾ ਤੇ ਖੱਡੇ ਤੋਂ ਬਾਅਦ ਕਿੱਥੋਂ ਦੀ ਉਹਨਾਂ ਨੇ ਬੂਟ ਚੱਕੇ, ਜਿਹੜੇ ਬੂਟ ਚੱਕੇ। ਆਹ ਰਹੀ ਰਸਤਾ ਜੀ ਜਿੱਥੇ ਇਹਨਾਂ ਨੇ ਸਟੀਅਰ ਲਾਈ ਹੋਈ ਸੀ ਲੋਹੇ ਦੀ, ਕਿ ਇਹ ਸਟੀਅਰ ਕਰਕੇ ਇਹ ਬਚ ਗਏ ਨੇ।
ਇੱਕ ਗਡਾਊਨ ਨੂੰ ਜਾਂਦੀ
ਆਹ ਤਸਵੀਰ ਦਿਖਾ ਰਹੇ ਆ ਕਿ ਇਹ ਨਾ ਲੱਗੀ ਹੁੰਦੀ, ਗੋਦਾਮ ਉੱਤੇ ਨਾ ਹੁੰਦਾ ਤੇ ਚੋਰਾਂ ਨੇ ਇੱਥੋਂ ਦੀ ਐਂਟਰੀ ਕਰ ਲੈਣੀ ਸੀ।
ਫਿਰ ਵੀ ਚੋਰਾਂ ਨੇ ਹੱਥ ਪਾਏ, ਕੁਝ ਨਾ ਕੁਝ ਲੈ ਗਏ।
ਚੋਰਾਂ ਨੇ ਇੱਥੋਂ ਦੀ ਐਂਟਰੀ ਕਰ ਲੈਣੀ ਸੀ। ਜਿਹੜੇ ਇੱਥੇ ਬੂਟ ਰੱਖੇ ਹੋਏ ਸੀਗੇ ਉਹਨਾਂ ਦਾ ਬਚਾਅ ਹੋ ਗਿਆ, ਉਹ ਲੈ ਗਏ, ਚਾਰ ਪੇਅਰ ਲੈ ਗਏ।
ਹੈਲੋ।
ਕਮਲਜੀਤ ਜੀ, ਕੀ ਹਾਲ ਹੈ?
ਠੀਕ ਆ।
ਵਿਸ਼ਾਲ ਕਪੂਰ ਗੱਲ ਕਰ ਰਿਹਾ, ਪੱਤਰਕਾਰ Ludhiana Live ਤੋਂ।
ਹਾਂਜੀ।
ਕਮਲਜੀਤ ਜੀ, ਕੀ ਮਾਮਲਾ ਕੀ ਸੀਗਾ ਜਿਹੜਾ ਚੋਰੀ ਹੋਈ ਹੈ ਮੈਟਰੋ ਰੋਡ ਤੇ? ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਨਾ ਜੀ, ਇੱਕ ਤੇ ਹੀ ਹੋਈ ਸੀਗੀ। ਉਹ ਪਾੜ ਉਹ ਚੋਰੀ ਕੁਛ ਨਹੀਂ ਹੋਇਆ ਹੈਗਾ, ਮੈਂ ਗਿਆ ਸੀਗਾ, ਹਲੇ ਪੜਤਾਲ ਚੱਲਦੀ ਹੈ ਜੀ।
ਜੀ। ਲੇਕਿਨ ਜੋ ਐਡਵੋਕੇਟ, ਜੋ ਮਾਲਕ ਨੇ, ਉਹ ਕਹਿ ਰਹੇ ਕਿ ਚਾਰ ਪੇਅਰ ਲੈ ਗਏ ਨੇ ਚੋਰ।
ਨਹੀਂ ਨਹੀਂ, ਝੂਠ ਬੋਲਦੇ ਨੇ, ਉਹ ਨਹੀਂ ਕਹਿੰਦੇ।
ਝੂਠ ਬੋਲ ਰਹੇ ਨੇ। ਤੁਹਾਡੇ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ? ਕੋਈ ਛਾਣਬੀਨ ਕੀਤੀ ਜਾ ਰਹੀ ਹੈ ਚੋਰਾਂ?
ਪੜਤਾਲ ਚੱਲਦੀ ਹੈ ਜੀ, ਪੜਤਾਲ ਚੱਲਦੀ ਹੈ।
ਕੋਈ ਹਜੇ ਮੁਕੱਦਮਾ ਜਾਂ ਉਹਨਾਂ ਨੇ ਬਿਆਨ ਵੀ ਦਿੱਤੇ?
ਪੜਤਾਲ ਚੱਲਦੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਕਮਲਜੀਤ ਜੀ।
ਹਾਂਜੀ ਸਰ, ਹੁਣ ਤੁਹਾਡੇ ਸਾਹਮਣੇ ਐਸਆਈ ਸਾਹਿਬ ਦੇ, ਏਐਸਆਈ ਸਾਹਿਬ ਦੇ ਬਿਆਨ ਨੇ ਕਿ ਕੋਈ ਚੀਜ਼ ਚੋਰੀ ਨਹੀਂ ਹੋਈ।
ਕੋਈ ਚੀਜ਼ ਚੋਰੀ ਨਹੀਂ ਹੋਈ।
ਮੇਰੇ ਕੈਮਰੇ ਲੱਗੇ, ਸੀਸੀਟੀਵੀ ਫੁਟੇਜ ਹੈਗੀ ਆ। ਕਮਲਜੀਤ ਜੀ 1 ਮਿੰਟ ਲਿਆਏ ਨੇ, ਹੁਣ ਉਹ ਵੀ ਬਿਲਕੁਲ ਫਿਟ ਐਂਡ ਫਾਈਨ ਨਹੀਂ ਸੀਗੇ। ਮੈਂ ਤਾਂ ਕੋਈ ਐਲੀਗੇਸ਼ਨ ਲਗਾਉਣਾ ਨਹੀਂ ਚਾਹੁੰਦਾ। ਹੁਣ ਇਹਨਾਂ ਨੇ ਗੱਲ ਕਹਿ ਰਹੀ ਆ ਕਿ ਚੋਰੀ ਕੁਝ ਵੀ ਨਹੀਂ ਹੋਇਆ, ਕਿੱਡਾ ਵੱਡਾ ਇਲਜ਼ਾਮ ਲਗਾਇਆ। ਅਸੀਂ ਪਾਗਲ ਤਾਂ ਹੈ ਨਹੀਂ। ਅਸੀਂ ਕਿਹਾ ਕਿ ਪੈਰ ਉੱਥੋਂ ਹੱਥ ਫੜ ਕੇ ਜੋੜੇ ਚੋਰੀ ਹੋਏ ਨੇ, ਉਹਨਾਂ ਨੇ ਦੇਖੇ ਵੀ ਹੈ, ਮੌਕੇ ਤੇ ਦੇਖੇ ਵੀ ਆ, ਇਹ ਨਾਲ ਹੀ ਨਿਕਲ ਗਏ ਆ। ਨਾ ਕੋਈ FIR ਕਰੇ ਚੱਕਰਾਂ 'ਚ ਕਹਿ ਰਹੇ ਚੋਰੀ ਨਹੀਂ ਹੋਈ ਹੈ। ਤੁਹਾਨੂੰ ਆਪਾਂ ਸੀਸੀਟੀਵੀ ਫੁਟੇਜ ਦਿਖਾਤੀ, ਬੰਦੇ ਦੇ ਹੱਥ ਦੇ ਵਿੱਚ ਜੋੜੇ ਵੀ ਜਾ ਰਹੇ ਨੇ। ਕੌਣ ਤਾਂ ਪਤਾ ਦੁਬਾਰਾ ਦਿਖਾ ਦਿੰਦੇ ਫੁਟੇਜ, ਤੁਸੀਂ ਸਭ ਕੁਝ ਦੇਖ ਲਿਆ ਹੈਗਾ।
ਨਹੀਂ ਨਹੀਂ, ਉਹ ਤਾਂ ਚੱਲੇਗੀ ਨਾਲ।
ਫਿਰ ਵੀ ਪ੍ਰਸ਼ਾਸਨ ਕੰਮ ਕਰਨ ਤੋਂ ਨਾਕਾਮ ਆ। ਹੁਣ ਪਹਿਲਾਂ ਤਾਂ ਫੋਨ ਨਹੀਂ ਚੱਕ ਰਿਹਾ, ਹੁਣ ਫੋਨ ਚੱਕ ਰਿਹਾ, ਕਹਿੰਦਾ ਚੋਰੀ ਕੋਈ ਨਹੀਂ ਹੋਈ।
ਹੁਣ ਫਿਰ ਤੁਸੀਂ ਕੀ ਕਰੋਗੇ?
ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਇਹਨਾਂ ਨੇ ਦੇਖਿਆ ਕੀ? ਆ ਕੇ 2 ਮਿੰਟ ਅੰਦਰ ਵੜੇ, ਨਾਲ ਹੀ ਬਾਹਰ ਨਿਕਲ ਗਏ। ਉਹ ਆ ਕੇ ਮੈਨੂੰ ਕਹਿੰਦੇ ਪਏ ਨੇ, ਵਕੀਲ ਸਾਹਿਬ ਤੁਹਾਨੂੰ ਤਾਂ ਪਤਾ ਵਾ ਜ਼ੋਰ ਕਿੰਨਾ ਵਾ, ਤੁਸੀਂ ਤਾਂ ਰਹਿਮ ਕਰੋ ਸਾਡੇ, ਮੈਂ ਇਕੱਲਾ ਅਫਸਰ ਆ, ਸਾਰੀ ਰਾਤ ਦਾ ਭੱਜਦਾ ਪਿਆ ਵਾਂ। ਹੁਣ ਇਹ ਗੱਲ ਮੈਂ ਕਹਿਣੀ ਨਹੀਂ ਸੀਗੀ, ਜਿਹੜੀ ਉਹਨਾਂ ਨੇ ਗੱਲ ਕਹਿਤੀ ਕਿ ਚੋਰੀ ਨਹੀਂ ਹੋਈ, ਇਟ ਮੀਨ ਫਿਰ ਚੋਰੀ ਕਰਾਈ ਵੀ ਨਾ ਨਹੀਂ ਆ।
ਨਹੀਂ। ਰਾਈਟ।
ਇਹ ਬੰਦੇ ਮਿਲੇ ਹੋਏ ਨੇ ਸਾਰੇ ਇਹਨਾਂ ਦੇ, ਜਿਹੜਾ ਹੁਣੇ ਚੋਰਾਂ ਦਾ ਸਾਥ ਦੇ ਰਿਹਾ ਵਿਦਆਊਟ ਐਨੀ ਇਨਵੈਸਟੀਗੇਸ਼ਨ। ਥੋੜ੍ਹੀ ਦੇਰ ਪਹਿਲਾਂ ਪੱਤਰਕਾਰ ਐਨਡੀਟੀਵੀ ਤੋਂ ਆਏ ਸੀ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਜਾਂਚ ਚੱਲਦੀ ਪਈ ਆ। ਉਹ ਕਹਿੰਦੇ ਕਿੰਨੀ ਚੋਰੀ ਹੋਈ? ਕਹਿੰਦੇ ਹਾਲੇ ਪਤਾ ਨਹੀਂ, ਪ੍ਰੋਪਰ ਦੱਸਾਂਗੇ ਤੁਹਾਨੂੰ। ਤੁਹਾਨੂੰ ਕਹਿੰਦੇ ਚੋਰੀ ਨਹੀਂ ਹੋਈ ਹੈਗੀ, ਇਹ ਗੱਲ ਕਹਿ ਰਹੇ ਨੇ। ਇਹਦਾ ਮਤਲਬ ਨਾਲ ਮਿਲੇ ਹੋਏ ਨੇ, ਇਹਨਾਂ ਦਾ ਗਰੋਹ ਹੀ ਆ, ਇਹ ਮਾਸਟਰਮਾਈਂਡ ਨੇ।
ਹੁਣ ਤੁਸੀਂ ਕੀ ਅਗਲੀ ਕਾਰਵਾਈ ਕੀ ਕਰੋਗੇ?
ਹੁਣ ਮੌਕੇ ਤੇ ਕਹਿੰਦੇ ਇਕੱਲੇ ਨੇ। ਕਾਰਵਾਈ ਤਾਂ ਸਿੱਧੀ ਬਣਦੀ ਹੈ ਜੀ, FIR ਕਰ ਦੇਣੀ, ਠੀਕ ਹੈ, ਨਹੀਂ ਮੈਂ CP ਸਾਹਿਬ ਕੋਲ ਪੇਸ਼ ਹੋਵਾਂਗਾ।
ਬਿਲਕੁਲ, ਤੁਹਾਨੂੰ ਉਹ ਜੋ ਫੋਨ ਵੀ ਸੁਣਾਇਆ ਗਿਆ ਵਾ, ਤੁਸੀਂ ਸੁਣ ਵੀ ਰਹੇ ਹੋ ਰਿਕਾਰਡਿੰਗ ਕਿ ਚੋਰੀ ਕੁਝ ਵੀ ਨਹੀਂ ਹੋਇਆ, ਤੇ ਇਹ ਹੁਣ ਕਹਿ ਰਹੇ ਕਿ ਚੋਰੀ ਹੋਇਆ ਵਾ। ਲੇਕਿਨ ਇਹਦੇ 'ਚ ਇੱਕ ਸਵਾਲ ਖੜਾ ਹੁੰਦਾ ਕਿ ਚੋਰ ਫਿਰ ਖਾਲੀ ਹੱਥ ਆਉਂਦੇ ਨੇ, ਬੈਗ ਟੰਗ ਕੇ ਕੀ ਕਿਸ ਚੀਜ਼ ਦਾ ਲੈ ਕੇ ਜਾਂਦੇ ਨੇ? ਸਵਾਲ ਵੱਡਾ, ਕਿਉਂਕਿ ਐਡਵੋਕੇਟ ਨੇ, ਐਡਵੋਕੇਟ ਹੁਣ ਅੱਗੇ ਆਪਣੀ ਕਾਰਵਾਈ ਪੇਸ਼ੀ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਗੇ ਤਾਂ ਸਮਾਂ ਹੀ ਦੱਸ ਸਕਦਾ ਵਾ ਕਿ ਆਖਿਰ Ludhiana ਸ਼ਹਿਰ ਦੇ ਨਿਵਾਸੀ ਤੇ ਦੁਕਾਨਦਾਰ ਜਾਣ ਕਿਤੇ ਦਰਬਾਰ, ਇਹ ਤਾਂ ਸਮਾਂ ਹੀ ਦੱਸ ਸਕਦਾ ਹੈ। Ludhiana ਕੈਮਰਾ ਧਰਮਪਾਲ ਦੇ ਨਾਲ ਵਿਸ਼ਾਲ ਕਪੂਰ, Ludhiana Live.